ਦੇ ਨਾਲ ਇਸ ਲਈ ਭਾਰਤੀ ਫੌਜ ਦੇ ਜਵਾਨ 270 ਜੁਨੀਅਰ ਜੁਨਕ ਵਿੱਚ ਸਵਾਨ ਖੜਿਆ ਜਿਹੜੇ ਹੁਣੇ ਸਾਨੂੰ ਬਹੁਤ ਜ਼ਿਆਦਾ ਪਾਣੀ ਦੇ ਵਿੱਚੋਂ 5.66 ਫੁੱਟ ਪਾਣੀ ਹਿੱਦਾ ਅਸੀਂ ਅੱਗੇ ਇੱਕ ਨਹਿਰ ਦਾ ਬੰਨ ਬੰਦੇ ਸੀਗੇ ਅਸੀਂ ਉੱਥੇ ਸਾਡੇ ਲਈ ਆਉਣਾ ਜਿਹੜਾ ਅਸੀਂ ਗਏ ਸੀ ਜਦੋਂ ਟਰੈਕਟਰ ਤੇ ਉਦੋਂ ਤੋਂ ਚਲੇ ਗਏ ਪੱਤਰੀ ਤੋਂ ਵਾਪਸੀ ਤੇ ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਕਿ ਫੌਜ ਦੇ ਜਵਾਨ ਜਿਹੜੇ ਸੱਜਣੇ ਤੇ ਬਾਦ ਆਉਂਦੀ। ਤੋਂ ਮੈਂ ਕਿੰਨਾ ਬਾਤ ਕਰਵਾਦੀ ਆ। ਤੁਹਾਡਾ ਧੰਨਵਾਦੀ ਆਂ ਦੀ ਤੁਸੀਂ ਇੰਨਾ ਬਹੁਤ ਜ਼ਿਆਦਾ ਫੌਜ ਦੇ ਜਵਾਨ ਇੰਨੀ ਜ਼ਿਆਦਾ ਇਮਾਨਤ ਦੇ ਵਿੱਚ ਆਮ ਸਾਡੇ ਜਿਹੜੇ ਪਿੰਡਾਂ ਦੇ ਫਸੇ ਕਿਸਾਨ ਮਜ਼ਦੂਰ ਉਹਨਾਂ ਨੂੰ ਰੋਜ਼ ਕੱਟਦੇ ਆ, ਰਸਤੀ ਕਰਦੇ ਆ, ਰੋਜ਼ ਬਾਹਰ ਲਿਉਂਦੇ ਆ। ਆਪਣੀਆਂ ਗੱਡੀਆਂ ਦੇ ਤੋਂ ਕੁਝ ਵਸੂਈ ਲਾਏ। ਉਹਦੇ ਗੱਡੀ ਦੇਖੋ ਕਿੰਨੀ ਪੀਸੋ ਤੱਕ ਪਾਣੀ ਚੀ ਜਾ। ਬਹੁਤ ਮੁਸ਼ਕਲ ਨਾਲ ਅਸੀਂ ਵਾਪਸ ਆਏ। ਕੋਈ ਮੈਨਰਾ ਸਰੂਪ ਦਾ ਬੰਦਾ ਰਵਿਸ਼ੀ ਸਰਦਾਰ ਨਵਾਦੀ ਨੂੰ ਦਾਬੀ ਲੱਗਦਾ ਆ ਕਿ ਹੁਣ ਹੀ ਗਏ ਹੁਣ ਹੀ ਗਏ ਪਰ ਇਹ ਪੜਾ ਹੀ ਦੋਸਤੋ ਇਸ ਕਾਲਾ ਕੰਮ ਕਰਦੇ ਆ ਅਸੀਂ ਦਿੱਖੇ ਕਿਤੇ ਪਾਕਿਸਤਾਨੀ ਫੌਜ ਦਾ ਜਵਾਨ ਬਲੇ ਉਹਨੇ ਸਲੂਰ ਜੀ ਤਰ੍ਹਾਂ ਕਰੋ ਕਿ ਬਾਦਰਾਂ ਵੀ ਰੱਖੀ ਕਰਦੇ ਆ ਸਾਡੀ ਜਾਨ ਵੀ ਰੱਖੀ ਕਰਦੇ ਆ ਅਸੀਂ ਹੜਾਂ ਵਿੱਚ ਫਸ ਗਏ ਆ ਇਹ ਸਾਡੇ ਅੱਗੇ ਇਲਾਕੇ ਕੰਮ ਕਰਦੇ ਆ ਮੈਂ ਇਹ ਤੁਹਾਨੂੰ ਸਾਧਨ ਦੋਸਤਾਂ ਨੂੰ ਜਿਹੜਾ ਅਰਥ ਮੇਰਾ ਖਿਆਲ ਹੈ ਸਾਡੇ ਜਿਆਦਾ ਮਾਣੂਗੇ ਇਹ ਇਹ ਸਾਨੂੰ ਹੋਰ ਖੱਢ ਕੇ ਲੈ ਗਏ ਦੇਰ ਪਈ ਤਾਈ ਆਏ ਇਸ ਵੱਡੀ ਗੱਡੀ ਤੇ ਕਿਉਂਕਿ ਪੈਸੇ ਦੇ ਵਸ ਦਾ ਕੰਮ ਨਹੀਂ ਲੱਗਿਆ ਜਾਂਦੇ ਜਾਂਦੇ ਡੇਰ ਦੋ ਕੇ ਇੰਫਰੈਂਸ ਦੇ ਦੋ ਦੋ ਟਾਈਟੇ ਫੁੱਟ ਪਾਣੀ ਜਿਹਦਾ ਵਧ ਗਿਆ ਸੀਗਾ ਫਰਮਾਇਤਾਂ ਦੇਵ ਕਰੋ ਪੰਜਾਬ ਦਾ ਪਾਣੀ ਕੱਟੇ ਆ ਜਲਾਉ ਖਤਮ ਹੋਵੇ ਸਾਡੇ ਲੋਕਾਂ ਦੀ ਜਿੰਦਗਾਨ ਜਿਹੜੀ ਆ ਉਹ ਸੁੱਕੀ ਸੰਧੀ ਜਿਹੜੀ ਵਧੀਆ ਬਾਕੀ ਜਿਹੜੀ ਜੀਓ ਸੀਟ ਕੰਮ ਨਾ ਚਲੇ ਸੋ ਮਾਰਾ ਦੇ ਕਿ ਉਹ ਬਾਂਸੀਆ ਕਿ ਸਾਡੇ ਭਾਰਤੀ ਫੌਜ ਦੇ ਉਹਨਾਂ ਨੂੰ ਬਲ ਬੱਤੀ ਇਹਨਾਂ ਦੀ ਤੰਦੂਰ ਸੀ ਰੱਖੀ ਤੇ ਜਿੱਥੇ ਵੀ ਜਾਣ ਦੇਸ਼ ਦਾ ਨਾਮ ਹੋ ਰਿਹਾ ਸੀ ਕਿ ਆਰੇ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਆਇਆ ਪੰਜਾਬੀ ਇਹਨਾਂ ਨੂੰ ਆਪਣੇ ਹੱਥਾਂ ਦੇ ਚੁੱਕ ਲਏ ਤੇ ਸਭੇ ਪ੍ਰਾਣ ਅਪਨੂ ਹੁਣ ਸੇ ਜਾਵੂਗਾ ਤੁਸੀਂ ਔਖੇ ਪ੍ਰਾਂਤ ਤੇ ਸਾਡੀ ਮਦਦ ਕਰੋ ਔਖੇ